ਤੇਜ਼ ਰਫ਼ਤਾਰ ਨਾਲ ਗੱਡੀ ਆਈ, ਮੇਰਾ ਖਿਆਲ ਆ ਵੀ ਉੱਤੇ ਚੜਾ ਦੇਣੀ ਸੀ ਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਆ, ਦੋ ਕੰਧ 'ਚ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ। ਜਿਨ੍ਹਾਂ ਨੇ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ, ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ, ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਤੁਸੀਂ ਕਹਿ ਰਹੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਲਾਏ ਗਏ ਜਾਂ ਉਦੋਂ ਛੱਡ ਗਏ ਸੀ?
ਨਹੀਂ ਜੀ, ਪੁਲਿਸ ਦੀ ਪੂਰੀ ਨਲਾਇਕੀ ਹੈ ਜੀ। ਮੈਂ ਇਹ ਐਸਐਸਪੀ ਸਾਹਿਬ ਨੂੰ ਵੀ ਕਿਹਾ, ਨਥਾਣਾ ਤੇ ਪੁਲਿਸ ਚੌਂਕੀ ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਜਿੰਨੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਉਂਦੇ ਆ ਥਾਣੇ ਚੌਂਕੀਆਂ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਹੇ।
ਤੁਹਾਡੀ ਸੁਣਵਾਈ ਨਹੀਂ, ਆਮ ਪਬਲਿਕ ਦਾ ਕੀ ਬਣਦਾ?
ਇਹ ਜੀ ਫਿਰ ਇਹੀ ਤਾਂ ਰੌਲਾ ਹੈ। ਉਹ ਸ਼ਰੇਆਮ ਕਹਿੰਦੇ ਆ ਅਸੀਂ ਪੁਲਿਸ ਨੂੰ 20 ਲੱਖ ਰੁਪਈਆ ਦਿੱਤਾ, ਇੱਥੇ ਗਵਾਹ ਵੀ ਹੈਗੇ ਬੰਦੇ। ਰਾਤ 11:30 10 ਵਜੇ ਦੇ ਮਤਲਬ ਵਿਚਕਾਰ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ। ਇਹ ਸਰਦਾਰ ਬਿੰਡਾ ਜੀ ਦੇ ਦੱਸਣ ਮੁਤਾਬਕ, ਜੋ ਕਿ ਐਮਸੀ ਨੇ ਇੱਥੋਂ ਦੇ, ਰਾਤ ਲਗਭਗ 11:30 ਵਜੇ, 11:30 10 ਵਜੇ ਦੇ ਮਤਲਬ ਵਿਚਕਾਰ ਇਹਨਾਂ ਨੇ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ।
11:30 ਵਜੇ।
ਇਸ ਸੰਬੰਧ ਦੇ ਵਿੱਚ ਸਾਡੇ ਐਮਸੀ ਸਾਹਿਬ ਉਹਨਾਂ ਨੇ ਚੌਂਕੀ ਦੇ ਵਿੱਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਹਦੇ ਖਿਲਾਫ ਇਹਨਾਂ ਨੇ ਚੌਂਕੀ ਅੱਗੇ ਧਰਨਾ ਲਾਇਆ। ਅੱਛਾ, ਮੈਂ ਵੀ ਕੁਦਰਤੀ ਮੈਂ ਆ ਰਿਹਾ ਸੀ, ਮੈਂ ਕਿਹਾ ਵੀ ਦੇਖੋ ਕੀ ਧਰਨਾ ਕੀ ਹੈ। ਉਹ ਮੇਰੇ ਕੋਲ ਕੁਛ ਐਮਸੀ ਆ ਗਏ, ਕਹਿੰਦੇ ਜੀ ਤੁਸੀਂ ਆਓ, ਕਹਿੰਦੇ ਵੀ ਵਿਸ਼ਵਾਸ ਦਿਵਾਓ। ਮੈਂ ਉੱਥੇ ਚਲਾ ਗਿਆ। ਅਜੇ ਮੈਂ ਜਾ ਕੇ ਖੜ੍ਹਾ ਹੀ ਸੀ, ਉੱਥੇ ਤੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਈ ਅਤੇ ਉਹਨਾਂ ਨੇ ਮਤਲਬ ਮੇਰਾ ਖਿਆਲ ਆ ਵੀ ਉੱਤੇ ਚੜ੍ਹਾ ਦੇਣੀ ਸੀ। ਜਿੰਨੇ ਵੀ ਉੱਥੇ 100-200 ਬੰਦਾ ਸੀਗਾ ਭੱਜ ਕੇ ਪਾਸੇ ਹੋਏ ਅਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਆ, ਦੋ ਕੰਧ 'ਚ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ। ਉਹ ਇਹ ਗੁੰਡਾਗਰਦੀ ਕਰੀ ਹੈ, ਇਹ ਅਕਾਲੀ ਦਲ ਦੀ ਸ਼ਹਿ 'ਤੇ ਕੰਮ ਕਰਿਆ, ਕਿਉਂਕਿ ਜਿਨ੍ਹਾਂ ਨੇ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ, ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲਾਂ 50,000 ਤੋਂ ਵੱਧ ਇਸ ਨੂੰ ਲੀਡ ਕਰੀ ਹੈ, ਉਹ ਹੁਣ ਬੁਖਲਾਏ ਹੋਏ ਹੈ ਵੀ ਇਹ ਇਸ ਵਾਰ ਫੇਰ ਇਹ ਅੱਗੇ ਸੀਟ ਅੱਗੇ ਜਿੱਤੂਗੀ ਅਤੇ ਇਸ ਕਰਕੇ ਇਹ ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਇਹ ਕੌਣ ਕੌਣ ਸੀ ਜੀ? ਬਾਈ ਨੇਮ ਦੱਸ ਸਕਦੇ ਹੋ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਕੌਣ ਕੌਣ ਸੀ ਬਾਈ ਨੇਮ?
ਬਾਈ ਨੇਮ ਹਾਂਜੀ, ਇੱਕ ਤਾਂ ਜਗਜੀਤ ਸਿੰਘ ਹੈ ਜੀ,
ਜਗਜੀਤ ਸਿੰਘ,
ਜੀ।
ਉਹਨੇ ਫਾਇਰਿੰਗ ਕਰੀ ਹੈ।
ਜੀ।
ਇੱਕ ਉਹਦੇ ਨਾਲ ਸੀਗਾ ਗੁਰਸੇਵਕ ਸਿੰਘ,
ਗੁਰਸੇਵਕ ਸਿੰਘ,
ਜੀ।
ਗੁਰਦਾਸ ਸਿੰਘ ਸੀਗਾ,
ਜੀ।
ਮੰਨੂ ਮਨੋਜ।
ਇੱਕ ਮੰਨੂ ਮਨੋਜ।
ਜੇ ਗੁਰਦਾਸ ਸਿੰਘ ਦੀ ਗੱਲ ਕਰਦੇ ਹੋ, ਇਹ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ ਜੀ।
ਪ੍ਰਧਾਨ ਵੀ ਰਹੇ। ਹਾਂਜੀ।
ਤੁਸੀਂ ਕਹਿ ਰਹੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਲਾਏ ਗਏ ਜਾਂ ਉਦੋਂ ਛੱਡ ਗਏ ਸੀ?
ਨਹੀਂ ਜੀ, ਨਹੀਂ ਜੀ, ਇਹ ਅਸੀਂ ਤਾਂ ਇਹਨੂੰ ਛੱਡਤਾ ਸੀਗਾ ਜੀ ਵੈਸੇ, ਕਿਉਂਕਿ ਇਹ ਥੋੜ੍ਹਾ ਜਿਹਾ ਉਲਟ ਚੱਲਣ ਲੱਗਿਆ ਸੀਗਾ।
ਜੀ।
ਯੂਨੀਅਨ ਦੇ ਉੱਥੇ ਐਂ ਪਿਸਤੌਲ ਜਾ ਕੇ ਰੱਖ ਦਿੰਦੇ ਸੀਗੇ ਵੀ ਉੱਥੇ ਤਾਂ ਕਬਜ਼ਾ ਥੋੜ੍ਹਾ ਲੈਣਾ ਹੁੰਦਾ।
ਜੀ। ਹੂੰ
ਟਰੱਕ ਯੂਨੀਅਨ ਵਾਲੇ ਸਾਰੇ ਕਹਿੰਦੇ 200 ਬੰਦਾ ਮੇਰੇ ਕੋਲ ਗਿਆ, ਕਹਿੰਦੇ ਵੀ ਇਹਨੂੰ ਤੁਸੀਂ ਉਤਾਰੋ।
ਹੂੰ ਹੂੰ ਹੂੰ।
ਉਹ ਇਸ ਨੂੰ ਲਾਤਾ ਸੀ ਅਤੇ ਹੁਣ ਇਹ ਸਾਡੇ ਤੋਂ ਮਤਲਬ ਬਾਗੀ ਸੀ, ਇਹ ਅਸੀਂ ਬਣਾਇਆ ਸੀ।
ਪਹਿਲਾਂ ਤੁਸੀਂ ਬਣਾਇਆ ਸੀ ਇਹਨਾਂ ਨੂੰ? ਪਹਿਲਾਂ ਤੁਸੀਂ
ਹਾਂਜੀ, ਪਾਰਟੀ ਅਸੀਂ ਤਾਂ ਇਹਨੂੰ ਛਡਾਈ ਨਹੀਂ ਹੈ ਤੇ ਆਪ ਹੀ ਤੋਂ ਪਾਸੇ ਕਰਤਾ ਸੀ।
ਪਾਰਟੀ ਛੱਡਤੀ ਸੀ ਜੀ ਉਹਨਾਂ ਨੇ ਫਿਰ? ਜੋ ਪਾਸੇ ਕਰ।
ਹਾਂਜੀ ਹਾਂਜੀ।
ਇਹ ਤੁਹਾਡੇ ਤੇ ਵੀ ਕੋਈ ਫਾਇਰ ਵਗੈਰਾ ਹੋਇਆ, ਜਿਵੇਂ ਚਰਚਾ ਹੋ ਰਹੀ ਹੈ ਜੀ?
ਨਹੀਂ, ਉਹ ਤਾਂ ਜੀ ਫਾਇਰਿੰਗ ਤਾਂ ਸਾਰਿਆਂ 'ਤੇ ਹੋ ਗਿਆ।
ਮੌਕੇ ਤੇ ਮੌਜੂਦ ਹੀ ਸੀਗੇ ਐਮਐਲਏ ਸਾਹਿਬ ਉੱਥੇ।
ਮੌਕੇ 'ਤੇ ਮੌਜੂਦ ਮੈਂ, ਮਤਲਬ ਮੇਰੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ ਜੀ। ਮੈਨੂੰ ਅਜੇ 5 ਮਿੰਟ ਵੀ ਨਹੀਂ ਸੀ ਹੋਏ ਉੱਥੇ ਗਏ ਨੂੰ।
ਐਮਐਲਏ ਸਾਹਿਬ, ਪੁਲਿਸ ਦਾ ਫੇਲੀਅਰ ਦੇਖਦੇ ਹੋ ਇਹਦੇ ਵਿੱਚ ਵੀ ਇੱਕ ਐਮਐਲਏ ਦੀ ਸੁਰੱਖਿਆ ਨਹੀਂ ਹੋ ਸਕੀ, ਜਾਂ ਜਿਸ ਬੰਦੇ ਨੇ ਰਾਤ ਫਾਇਰਿੰਗ ਕੀਤੀ ਹੈ ਉਹ ਤੇ ਰਾਤ ਹੀ ਉਹਨੂੰ ਗ੍ਰਿਫਤਾਰ ਕਰਕੇ ਜਾਂ ਉਹਦਾ ਰਿਵਾਲਵਰ ਜ਼ਬਤ ਕਰਕੇ?
ਤੁਹਾਨੂੰ ਮੈਂ ਦੱਸਦਾ ਜੀ, ਅੱਜ ਤੋਂ 20-25 ਦਿਨ ਪਹਿਲਾਂ ਇੱਕ ਇਹਨਾਂ ਦੇ ਖਿਲਾਫ ਟਰੱਕ ਯੂਨੀਅਨ ਦੀ ਕਮੇਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਇਹਨਾਂ ਦੇ ਖਿਲਾਫ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਨਾ ਹੀ ਉਹਨਾਂ ਦੇ ਲਾਇਸੈਂਸ ਜਮ੍ਹਾਂ ਕਰਵਾਈ, ਅਸਲਾ ਜਮ੍ਹਾਂ ਨਹੀਂ ਕਰਵਾਇਆ। ਅਤੇ ਜੇ ਇਹਨਾਂ ਦੀ ਅਣਗਹਿਲੀ ਨਾ ਹੁੰਦੀ ਤਾਂ ਇਹ ਘਟਨਾ ਨਹੀਂ ਵਾਪਰਦੀ ਸੀ। ਇਹਨਾਂ ਦੀ ਪੂਰੀ ਅਣਗਹਿਲੀ ਹੈ, ਪੁਲਿਸ ਦੀ ਪੂਰੀ ਨਲਾਇਕੀ ਹੈ ਜੀ।
ਪੁਲਿਸ ਦੀ ਨਲਾਇਕੀ ਹੈ।
ਮੈਂ ਇਹ ਐਸਐਸਪੀ ਸਾਹਿਬ ਨੂੰ ਵੀ ਕਿਹਾ, ਡਿਪਟੀ ਸਾਹਿਬ ਨੂੰ ਵੀ ਕਿਹਾ, ਸਾਰੇ ਪ੍ਰਸ਼ਾਸਨ ਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਇਹ ਜੋ ਸਾਡੇ ਥਾਣਾ ਨਥਾਣਾ ਅਤੇ ਪੁਲਿਸ ਚੌਕੀ ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਵੈਸੇ ਤਾਂ ਇਹ ਸਾਰੇ ਮਾਹੌਲ ਇਹੋ ਜਿਹਾ ਬਣਿਆ ਪਿਆ। ਮੈਂ ਚਾਰੇ ਚੌਂਕੀ ਜਿਹਨੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਉਂਦੇ ਆ ਥਾਣੇ ਚੌਂਕੀਆਂ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਹੇ।
ਐਮਐਲਏ ਸਾਹਿਬ, ਜੇ ਤੁਹਾਡੀ, ਤੁਸੀਂ ਇੱਕ ਹਲਕੇ ਦੇ ਨੁਮਾਇੰਦੇ ਹੋ, ਮੌਜੂਦਾ ਸਰਕਾਰ ਦੇ ਐਮਐਲਏ, ਜੇ ਤੁਹਾਡੀ ਸੁਣਵਾਈ ਨਹੀਂ, ਆਮ ਪਬਲਿਕ ਦਾ ਕੀ ਬਣਦਾ?
ਇਹ ਜੀ ਫਿਰ ਇਹੀ ਤਾਂ ਰੌਲਾ ਹੈ, ਉਹੀ ਸਾਡੇ ਕੋਲੇ ਆਉਂਦੇ ਆ ਜੀ ਉਹ।
ਇਹ ਗੱਲ ਤੁਸੀਂ ਮਾਨ ਸਾਹਿਬ ਤੱਕ,
ਇਸੇ ਕਰਕੇ ਇਹ ਤਾਂ ਹੁਣ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਪ੍ਰਸ਼ਾਸਨ ਦੀ।
ਇਹ ਗੱਲ ਮਾਨ ਸਾਹਿਬ ਤੱਕ ਰੱਖੀ ਜੀ ਕਿ ਸੁਣਵਾਈ ਹੋ ਨਹੀਂ ਰਹੀ?
ਮਾਨ ਸਾਹਿਬ ਨੂੰ ਪਤਾ ਜੀ, ਮਾਨ ਸਾਹਿਬ ਨੂੰ ਸਾਰਿਆਂ ਨੂੰ ਪਤਾ ਜੀ।
ਅੱਜ ਗੱਲ ਹੋਈ ਮਾਨ ਸਾਹਿਬ ਨਾਲ ਜਦੋਂ ਇਹਨਾਂ
ਨਹੀਂ, ਮਾਨ ਸਾਹਿਬ ਨਾਲ ਅੱਜ ਕੋਈ ਨਹੀਂ ਗੱਲ ਹੋਈ।
ਠੀਕ ਹੈ।
ਅੱਜ ਮੇਰੀ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਗੱਲ ਹੋਈ, ਉਹਨੂੰ ਮੈਂ ਸਾਰੀ ਗੱਲ ਦੱਸੀ ਹੈ।
ਅਰੈਸਟ ਹੋਈ ਹੈ ਜੀ ਕਿਸੇ ਦੀ?
ਅਰੈਸਟ ਦੋ ਬੰਦਿਆਂ ਦੀ ਹੋਈ ਹੈ, ਗੁਰਸੇਵਕ ਸਿੰਘ ਦੀ ਅਤੇ ਜਗਜੀਤ ਸਿੰਘ ਦੀ ਅਰੈਸਟ ਹੋ ਚੁੱਕੀ ਹੈ।
ਦੂਸਰੇ ਦੋ ਮੌਕੇ ਤੋਂ ਭੱਜ ਗਏ ਸੀ ਜੀ?
ਮੌਕੇ ਤੋਂ ਭੱਜ ਗਏ ਜੀ ਉਹ।
ਟੋਟਲ 6 ਜਣੇ ਸੀਗੇ ਜੀ।
ਟੋਟਲ 5-6 ਜਣੇ
ਟੋਟਲ 6
6 ਜਣੇ ਸੀਗੇ, ਦੋ ਅਣਪਛਾਤੇ ਸੀ ਜਿਨ੍ਹਾਂ ਦੀ ਪਹਿਚਾਣ ਨਹੀਂ ਹੋਈ ਹਾਲੇ ਤੱਕ।
ਸੀ, ਕੁਛ ਕੁਛ ਅਣਪਛਾਤੇ। ਹਾਂ, ਉਹ ਸ਼ਰੇਆਮ ਕਹਿੰਦੇ ਆ, ਅਸੀਂ ਪੁਲਿਸ ਨੂੰ 20 ਲੱਖ ਰੁਪਈਆ ਦਿੱਤਾ, ਇੱਥੇ ਗਵਾਹ ਵੀ ਹੈਗੇ ਬੰਦੇ, ਵੀ ਪੁਲਿਸ ਨੂੰ ਅਸੀਂ 20 ਲੱਖ ਰੁਪਈਆ ਦਿੱਤਾ ਵੀ ਸਾਡਾ ਤੁਸੀਂ ਕੋਈ ਕਰ ਲਓ ਜਿਹੜਾ ਕੋਈ ਕਰਨਾ।
ਜੀ।
ਇਸ ਤਰ੍ਹਾਂ ਦੀ ਗੁੰਡਾਗਰਦੀ ਦਾ ਨਾਚ ਹੋ ਰਿਹਾ, ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਇਸ ਰੋਸ ਦੇ ਵਜੋਂ ਅੱਜ ਸਾਰੀ ਮੰਡੀ ਬੰਦ ਕੀਤੀ ਗਈ। ਜਦੋਂ ਪਰਚਾ ਦਰਜ ਹੋ ਗਿਆ, ਉਦੋਂ ਬਾਅਦ ਸਾਡੇ ਦੁਕਾਨਦਾਰਾਂ ਨੇ ਦੁਕਾਨਾਂ ਖੋਲ੍ਹੀਆਂ।
ਇਹਦਾ ਮਤਲਬ ਬਿਊਰੋਕ੍ਰੇਸੀ ਜਿਹੜੀ ਹੈ ਉੱਪਰ ਦੀ ਪੈ ਰਹੀ ਹੈ।
ਐਮਐਲਏ ਸਾਹਿਬ, ਗੱਲ ਕਰੀਏ ਜਿੰਨਾ ਜਿੰਨਾ ਇਹ
ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਬਿਊਰੋਕ੍ਰੇਸੀ ਜਿਹੜੀ ਆ ਤੁਹਾਡੇ ਹੱਥ।
ਹਾਂਜੀ ਹਾਂਜੀ,
ਚੁਣੇ ਨੁਮਾਇੰਦਿਆਂ ਤੇ ਬਿਊਰੋਕ੍ਰੇਸੀ ਉੱਪਰ ਪੈ ਰਹੀ ਹੈ।
ਉੱਪਰ ਹੈ ਜੀ। ਹਾਂਜੀ,
ਇਹ ਟਰੱਕ ਯੂਨੀਅਨ ਦਾ ਮਸਲਾ ਹੈ ਜਾਂ ਜੀ ਲੋਕ ਸਭਾ ਚੋਣਾਂ ਦਾ ਮਸਲਾ ਹੈ ਜਿਹੜਾ ਹੋਇਆ?
ਇਹ ਦੋਨੇ ਹੀ ਰਲ ਜਾਂਦੇ ਆ ਜੀ ਇਸ ਟਾਈਮ। ਜਿਵੇਂ ਹੁਣ ਮੌਕਾ ਤਾਂ ਚੋਣਾਂ ਦਾ ਹੀ ਹੈ, ਅਸਲ ਮਸਲੇ ਦੋਨੇ ਹੋ ਜਾਂਦੇ ਆ।
ਹਾਂਜੀ ਹਾਂਜੀ। ਠੀਕ ਹੈ
ਅੱਗੇ ਵੀ ਖਤਰਾ ਤੁਹਾਨੂੰ ਇਸ ਤਰੀਕੇ ਦੀ ਘਟਨਾਵਾਂ ਤੋਂ ਲੱਗ ਰਿਹਾ ਕਿ ਤੁਹਾਨੂੰ ਜਿਸ ਤਰੀਕੇ ਨਾਲ?
ਖਤਰਾ ਤਾਂ ਹੈਗਾ ਜੀ। ਸਾਥੋਂ ਤਾਂ ਜਿਹੜੇ ਗਨਮੈਨ ਸੀ ਉਹ ਵੀ ਵਾਪਸ ਲੈ ਲਏ, ਵੀ ਕਹਿੰਦੇ ਚੋਣ ਕਮਿਸ਼ਨ ਦੀ ਹਦਾਇਤ ਹੈ। ਮੇਰੇ ਕੋਲ ਦੋ ਗਨਮੈਨ ਹੀ ਆ, ਦੋ ਛੁੱਟੀ 'ਤੇ ਚਲੇ ਜਾਂਦੇ ਆ।
ਜੀ।
ਨਹੀਂ, ਅਸਲ ਦੇ ਵਿੱਚ ਜਿਹੜੀ ਕੋਈ ਦਿਨ ਦਿਹਾੜੇ ਇੱਦਾਂ ਦੀ ਘਟਨਾ ਵਾਪਰਨੀ, ਤੁਸੀਂ ਆਪ ਹੀ ਸੋਚੋ ਵੀ ਇੱਕ ਜਿਹੜੀ ਇੱਥੇ ਬਿਆਨੀਆਂ ਮਤਲਬ ਹਿੰਦੂ ਕਮਿਊਨਿਟੀ ਦੇ ਲੋਕ ਨੇ, ਦੁਕਾਨਦਾਰ ਨੇ, ਠੀਕ ਹੈ, ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਤਾਂ ਬਣਦਾ ਹੀ ਹੈ।
ਜੀ।
ਦੇਖੋ, ਸਾਰਾ ਸਿਸਟਮ ਕਿਤੇ ਨਾ ਕਿਤੇ ਪੋਲੀਟੀਕਲ ਸਿਸਟਮ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਹੈਗਾ ਵੀ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਹੈ ਠੀਕ ਹੈ, ਪਤਾ ਹੈ ਵੀ ਬਹੁਤ ਵੱਡੇ ਬਹੁਮਤ ਦੇ ਨਾਲ ਸਰਕਾਰ ਇੱਥੇ ਆਪਣੇ ਐਮਪੀ ਜਿਹੜੀ ਸੀਟ ਹੈ ਲੋਕ ਸਭਾ, ਠੀਕ ਹੈ, ਔਰ ਨਿਕਲ ਜਾ ਰਹੀ ਹੈ। ਔਰ ਇੱਥੇ ਪਹਿਲਾਂ ਵੀ 55,000 ਵੋਟ 'ਤੇ ਲੀਡ ਹੋਈ ਸੀਗੀ। ਮਤਲਬ ਕਿਤੇ ਨਾ ਕਿਤੇ ਇੱਕ ਡਰ ਦਾ ਮਾਹੌਲ ਬਣਾ ਕੇ ਇੱਥੇ ਬਾਣੀਆਂ ਜਿਹੜੀ ਮਤਲਬ ਦੁਕਾਨਦਾਰ ਜਾਂ ਹਿੰਦੂ ਕਮਿਊਨਿਟੀ, ਉਹਨਾਂ ਦੇ ਇੱਕ ਡਰ ਦਾ ਮਾਹੌਲ ਬਣਾਇਆ ਜਾ ਰਿਹਾ।
ਕੌਣ ਲੋਕ ਬਣਾ ਰਹੇ ਨੇ?
ਅਕਾਲੀ ਦਲ ਦੇ ਜੀ, ਜਿਹੜਾ ਇਹ ਜਗਜੀਤ ਸਿੰਘ ਹੈ।
ਅਕਾਲੀ ਦਲ ਬਣਾ ਰਿਹਾ ਜੀ।
ਨਹੀਂ, ਤੁਸੀਂ ਖੁਦ ਕਹੀ ਜਾਂਦੇ ਹੋ ਕਿ ਵੀ ਇਹ ਬੰਦਾ ਸਾਡੇ ਵਿੱਚ ਆ ਗਿਆ ਸੀਗਾ, ਲੇਕਿਨ ਅਸੀਂ ਕੱਢਤਾ।
ਨਹੀਂ, ਜਗਜੀਤ ਸਿੰਘ ਨਤਾਣਾ ਇਹ ਤਾਂ ਨਹੀਂ ਆਪਣੇ 'ਚ ਆਇਆ ਜੀ,
ਨਹੀਂ ਨਹੀਂ, ਸਾਡੇ ਨਹੀਂ ਆਏ,
ਗੁਰਦਾਸ ਸਿੰਘ ਦੀ ਗੱਲ
ਸਾਡੇ 'ਚ ਤਾਂ ਕਿਤੇ ਨਹੀਂ ਹੈ ਜੀ।
ਨਹੀਂ ਆਏ।
ਇਹ ਅਕਾਲੀ ਦਲ ਦਾ ਬੰਦਾ ਜੀ, ਗੁੰਡਾ ਬੰਦਾ ਜੀ, ਉਹਨਾਂ ਦਾ ਰੱਖਿਆ ਹੋਇਆ ਹੈ।
ਅਕਾਲੀ ਦਲ ਦਾ ਬੰਦਾ ਜੀ ਇਹ।
ਬਸ ਸਿਰਫ ਇੱਕ ਬੁਖਲਾਹਟ ਦੇ ਵਿੱਚ ਆ ਕੇ ਵੀ ਇਹ ਹੈ ਵੀ ਇੱਕ ਡਰ ਦਾ ਮਾਹੌਲ ਬਣਾ ਦਈਏ ਇੱਥੇ ਵੀ ਠੀਕ ਹੈ, ਲੋਕ ਇਹ ਗੱਲ ਕਹਿਣ ਵੀ ਸਰਕਾਰ ਦਾ ਫੇਲੂਅਰ ਹੈ ਜੀ, ਨਾਕਾਮੀ ਹੈ ਜੀ।
ਇਹ ਕੀ ਇਹ ਤੋਂ ਇਹ ਸਾਬਤ ਹੁੰਦਾ ਜੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੀ ਅਕਾਲੀਆਂ ਦਾ ਹਾਲੇ ਦਬਦਬਾ ਜ਼ਿਆਦਾ ਜੀ?
ਦਬਦਬਾ ਦੇਖੋ ਜੀ, ਜਿਨ੍ਹਾਂ ਨੇ 60 65 ਨਹੀਂ, ਦੇਖੋ ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ, ਸਾਰੀਆਂ ਚੀਜ਼ਾਂ ਨੂੰ ਪਤਾ ਹੈ ਵੀ ਸਰਕਾਰ ਹੈ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਪੂਰੀ ਇਮਾਨਦਾਰੀ ਨਾਲ ਕਰ ਰਹੇ ਹਾਂ।
ਜਿਹੜੀ ਪੁਲਿਸ ਚਾਹੇ ਟਿਕੀ ਬੈਠੀ ਹੈ, ਪੁਲਿਸ ਨੇ ਕਾਰਵਾਈ ਨਹੀਂ ਕੀਤੀ ਅਕਾਲੀਆਂ। ਜੀ।
ਸਾਡਾ ਕਦੇ ਕੋਈ MLA, ਕੋਈ ਚੇਅਰਮੈਨ, ਕਦੇ ਹੋਰ, ਤੁਸੀਂ ਕਦੇ ਅੱਜ ਤੱਕ ਦੇਖਿਆ ਕਿਸੇ ਨੂੰ ਧਮਕਾਉਂਦਾ ਜਾਂ ਕਿਸੇ ਪੁਲਿਸ ਨੂੰ ਧਮਕਾਉਂਦਾ ਕੋਈ, ਮਤਲਬ ਇਸ ਤਰੀਕੇ ਦਾ? ਠੀਕ ਹੈ, ਮਤਲਬ ਕਿਤੇ ਨਾ ਕਿਤੇ ਇੱਦਾਂ ਦਾ ਕੁਛ ਜ਼ਰੂਰ ਹੈਗਾ ਵੀ ਬਿਊਰੋਕ੍ਰੇਸੀ ਹੈ ਜੋ ਕੋਈ ਪੁਰਾਣਾ, ਜਿਹਨਾਂ ਦਾ ਕੋਈ 50-60 ਸਾਲ ਪਹਿਲਾਂ ਦਾ, ਮਤਲਬ ਜਿਹੜਾ ਉਹਨਾਂ ਦਾ ਨਾਲ ਤਾਲਮੇਲ ਸੀ, ਕਿਤੇ ਨਾ ਕਿਤੇ ਰਿਸ਼ਤੇ ਜਿਹੜੇ ਹੁੰਦੇ ਨੇ ਆਪਸ 'ਚ ਬਣੇ ਹੋਏ, ਉਹ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਦੇਣ ਦੀ ਕੋਸ਼ਿਸ਼ ਲੱਗ ਰਹੀ ਹੈ ਇਹ।
ਇਹ ਰੇੜਕਾ ਜਿਹੜਾ ਕਾਫੀ ਲੰਮਾ ਚੱਲਿਆ ਆ ਰਿਹਾ, ਜੇਕਰ ਆਪਾਂ ਟਰੱਕ ਯੂਨੀਅਨ ਵਾਲਾ ਮਸਲਾ ਕਰੀਏ ਜਾਂ ਢੋਆ ਢੁਆਈ ਨੂੰ ਲੈ ਕੇ ਹੈ, ਇਹ ਤੁਹਾਡੇ ਵੱਲੋਂ ਪੋਲੀਟੀਕਲ ਕਿਹਾ ਜਾ ਰਿਹਾ ਹੈਗਾ ਦੋਨੋਂ।
ਨਹੀਂ, ਉਹ
ਇੱਕ ਪਾਸੇ ਤੁਸੀਂ ਖੁਦ ਹੀ ਉਹਨਾਂ ਨੂੰ ਪ੍ਰਧਾਨ ਬਣਾਉਂਦੇ ਹੋ, ਇੱਕ ਪਾਸੇ ਫਿਰ ਤੁਸੀਂ ਕਹਿੰਦੇ ਹੋ ਅਸੀਂ ਲਾਏ।
ਨਹੀਂ, ਭਲਾ ਪ੍ਰਧਾਨ ਤਾਂ ਅਸੀਂ ਤਾਂ ਕਿਸੇ ਨੂੰ ਨਹੀਂ ਬਣਾਇਆ ਹੈਗਾ ਜੀ।
ਨਹੀਂ ਜੀ, ਅਸੀਂ ਜੋ ਪ੍ਰਧਾਨ ਪਹਿਲਾਂ ਬੁਲਾਇਆ ਸੀ ਉਹ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਹੁਣ ਇਸ ਤਰ੍ਹਾਂ ਮੇਜ਼ 'ਤੇ ਰਿਵਾਲਵਰ ਰੱਖਣਾ, ਉੱਥੇ ਆਪਾਂ ਕਬਜ਼ਾ ਤਾਂ ਨਹੀਂ ਲੈਣਾ ਹੁੰਦਾ ਕੋਈ।
ਉਹ ਤਾਂ ਜੇ ਉਹ ਗਲਤ ਕਰਦਾ ਸੀ, ਗਲਤ ਚੀਜ਼ਾਂ ਸੀ, ਤਾਂ ਫਿਰ ਉਸਨੂੰ ਲਾਤਾ ਪਾਸੇ ਕਰਤਾ ਉਸਨੂੰ।
ਇਹ ਜਿਹੀਆਂ ਗੱਲ ਸੀ, ਅਸੀਂ ਲਾਤਾ ਉਹ ਇਸ ਤਰ੍ਹਾਂ ਲਾਤਾ ਸੀ ਉਸ।
ਐਮਐਲਏ ਸਾਹਿਬ, ਉਹਦੇ ਦੋ ਗੱਲਾਂ ਨੇ ਨਾ ਜੀ।
ਹਾਂਜੀ।
ਤੁਸੀਂ ਇਸ ਹਲਕੇ ਨਾਲ ਜੁੜੇ ਹੋ, ਇਕੱਲੇ ਇਕੱਲੇ ਬੰਦੇ ਬਾਰੇ ਜਾਣਦੇ ਹੋ। ਇੱਕ ਪਾਸੇ ਤੁਸੀਂ ਪ੍ਰਧਾਨ ਬਣਾਉਂਦੇ ਹੋ ਉਹਨਾਂ ਨੂੰ, ਮੁੜ ਕੇ ਤੁਸੀਂ ਉਹਨਾਂ ਨੂੰ ਸਾਈਡ ਲਾਈਨ ਕਰਦੇ ਹੋ। ਮਸਲਾ ਤਾਂ ਟਰੱਕ ਯੂਨੀਅਨ ਦਾ ਆ ਕੇ ਖੜਾ ਹੁੰਦਾ ਨਾ ਵੀ ਟਰੱਕ ਯੂਨੀਅਨ ਵਾਲੇ ਬੰਦੇ ਜਿਹੜਾ ਹੈਗਾ ਕਾਫੀ ਦੇਰ ਤੋਂ ਇਹ ਮਸਲਾ ਉਲਝਦਾ ਤੁਰਿਆ ਜਾ ਰਿਹਾ ਤੁਹਾਡਾ ਇਹ।
ਨਹੀਂ, ਜਿਹੜੇ ਇਹ ਜਗਜੀਤ ਵਰਗੇ, ਇਹਨਾਂ ਨਾਲ ਸਾਡਾ ਕੋਈ ਟਰੱਕ ਯੂਨੀਅਨ ਇਹਦਾ ਹੈ ਨਹੀਂ ਸੀਗੇ, ਟਰੱਕ ਯੂਨੀਅਨ
ਉਹ ਤਾਂ ਹੁਣ ਟਰੱਕ ਯੂਨੀਅਨ ਵਾਲੇ ਪਾਸੇ ਕਰਦੇ ਹੈ।
ਅੱਛਾ, ਠੀਕ ਹੈ।
ਇਹ ਤਾਂ ਹੈ ਨਹੀਂ ਸੀਗੇ। ਹਾਂ, ਗੁਰਦਾਸ ਸਿੰਘ ਦੀ ਗੱਲ ਕਰ ਰਹੇ ਹਾਂ।
ਉਹ ਤਾਂ ਇੱਕ ਜਿਹੜਾ ਗੁਰਦਾਸ ਸਿੰਘ ਹੈ ਨਾ ਜਿਹਦੀ ਗੱਲ ਕਰਦੇ ਹੋ, ਉਹ ਉਹਨਾਂ ਦੇ ਨਾਲ ਸੀ।
ਦੂਜੇ ਸਾਡੇ ਨਾਲ ਉਹਨਾਂ ਨਾਲ ਟਰੱਕ ਯੂਨੀਅਨ ਜਾਂ ਹੋਰ ਉਹਨਾਂ ਨਾਲ ਆਪਣਾ ਕੋਈ ਮਸਲਾ ਨਹੀਂ ਹੈ।
ਤੁਸੀਂ ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਹੜੀ ਪੁਲਿਸ ਵੱਲੋਂ ਹੁਣ ਤੱਕ ਦੀ ਕਾਰਵਾਈ ਕੀਤੀ ਗਈ ਹੈ, ਤੁਹਾਡੇ ਸਾਹਮਣੇ ਧਿਆਨ ਜਿਹੜਾ ਪਰਚਾ ਦਰਜ
ਠੀਕ,
ਹੁਣ ਡਿਪਟੀ
ਕੀਤਾ ਗਿਆ?
ਵਧੀਆ ਹੋ ਗਿਆ।
ਸਾਹਿਬ ਨੇ ਆਪਦੇ ਹੱਥ ਦੇ ਵਿੱਚ ਕੰਟਰੋਲ ਲਿਆ ਸਾਰਾ। ਉਹ ਖੁਦ ਆਪਦੇ ਹੱਥ ਨਾਲ ਇਹ ਪਰਚਾ ਬਣਵਾ ਕੇ ਗਏ ਹੈ, ਸਾਨੂੰ ਦੱਸ ਕੇ ਗਏ ਹੈ ਵੀ 307 ਦਾ ਅਸੀਂ ਉਹਨਾਂ 'ਤੇ ਕੇਸ ਦਰਜ ਕਰਤਾ।
307 ਦਾ ਪਰਚਾ ਉਹਨਾਂ ਨੇ ਦਰਜ ਹੋਇਆ।
ਜਿਹੜੇ ਬੰਦੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਵੀ ਉਹ ਜਲਦੀ ਫੜੇ ਜਾਣਗੇ ਜੀ।
ਤੁਸੀਂ ਸੰਤੁਸ਼ਟ ਹੋ ਹੁਣ ਤੱਕ ਦੀ ਕਾਰਵਾਈ?
ਅਸੀਂ ਸੰਤੁਸ਼ਟ ਹਾਂ ਜੀ, ਤੁਹਾਡੇ ਨਾਲ ਹੀ ਸੰਤੁਸ਼ਟ ਹਾਂ ਅਸੀਂ।
ਠੀਕ।